ਸਾਈਕਲਾਂ ਨੂੰ ਪੈਂਚਰ ਲਗਾ ਕੇ ਗੁਜ਼ਾਰਾ ਕਰਨ ਵਾਲੇ ਦੀ ਸਾਰੀ ਉਮਰ ਦੀ ਕਮਾਈ 1.5 ਲੱਖ ਰੁਪਏ ਤੇ ਸੁਨਿਆਰੇ ਤੋਂ 350 ਗ੍ਰਾਮ ਸੋਨੇ ਦੇ ਗਹਿਣਿਆਂ ਸਮੇਤ ਕਰੋੜਾਂ ਰੁਪਏ ਕਿਸਾਨਾਂ ਤੇ ਆੜ੍ਹਤੀਆਂ ਦੇ ਲੈ ਕੇ ਫਰਾਰ ਹੋਏ ਆੜ੍ਹਤੀ ਸੁਖਮਿੰਦਰ ਸਿੰਘ ਤੇ ਉਸਦੇ ਭਰਾ ਕੁਲਦੀਪ ਸਿੰਘ ਦਾ ਨਹੀਂ ਲੱਗਾ ਅਜੇ ਸੁਰਾਗ। ਦਰਜਨਾਂ ਕਿਸਾਨ ਪਰਿਵਾਰ ਤੇ ਦੁਕਾਨਦਾਰ ਸਦਮੇ ਵਿੱਚ, ਕਈਆਂ ਦੇ ਚੁੱਲ੍ਹੇ ਹੋਏ ਠੰਡੇ, ਭਵਿੱਖ ਦੀ ਸਤਾ ਰਹੀ ਏ ਉਹਨਾਂ ਨੂੰ ਚਿੰਤਾ। ਸਤਿ ਸ਼੍ਰੀ ਅਕਾਲ, ਨਮਸਕਾਰ। ਤੁਸੀਂ ਵੇਖ ਰਹੇ ਹੋ ਜੀ ਤੁਹਾਡਾ ਆਪਣਾ ਪੰਜਾਬੀ channel ground reports TV news India ਤੇ ਮੈਂ ਹਾਂ ਤੁਹਾਡਾ ਆਪਣਾ ਹੋਸਟ ਪਸ਼ੌਰਾ ਸਿੰਘ ਪੰਨੂ। ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਜਦੋਂ ਕਿਸੇ ਵਿਅਕਤੀ ਦੇ ਮਨ ਵਿੱਚ ਬੇਈਮਾਨੀ ਜਾਂ ਲਾਲਚ ਆ ਜਾਵੇ ਤਾਂ ਫਿਰ ਉਸ ਦੇ ਮਨ ਵਿੱਚੋਂ ਦਇਆ ਭਾਵਨਾ ਵੀ ਖਤਮ ਹੋ ਜਾਂਦੀ ਏ। ਅਜਿਹਾ ਹੀ ਕੁਝ ਹੀ ਵਾਪਰਿਆ ਏ ਪਿੰਡ ਰਾਜੋਕੇ, ਜ਼ਿਲ੍ਹਾ ਤਰਨਤਾਰਨ ਵਿਖੇ, ਜਿੱਥੋਂ ਦੀ ਅਨਾਜ ਮੰਡੀ ਦਾ ਆੜ੍ਹਤੀਆ ਸੁਖਮਿੰਦਰ ਸਿੰਘ ਤੇ ਉਸ ਦਾ ਭਰਾ ਕੁਲਦੀਪ ਸਿੰਘ 25 ਸਾਲ ਤੋਂ ਉਸ ਦੀ ਦੁਕਾਨ ਤੇ ਆ ਰਹੇ ਭੋਲੇ ਭਾਲੇ ਕਿਸਾਨਾਂ ਦੇ ਭਰੋਸੇ ਨੂੰ ਤੋੜ ਕੇ ਉਹਨਾਂ ਦੀ ਖੂਨ ਪਸੀਨੇ ਨਾਲ ਕਮਾਈ ਕਰੋੜਾਂ ਰੁਪਏ ਦੀ ਫਸਲਾਂ ਦੀ ਰਾਸ਼ੀ ਲੈ ਕੇ 5 ਤੇ 6 ਨਵੰਬਰ ਦੀ ਦਰਮਿਆਨੀ ਰਾਤ ਨੂੰ ਘਰੋਂ ਪਰਿਵਾਰ ਸਮੇਤ ਰਫੂ ਚੱਕਰ ਹੋ ਗਏ ਨੇ। ਘਟਨਾ ਦਾ ਦੁਖਦਾਈ ਪਹਿਲੂ ਇਹ ਹੈ ਕਿ ਬੱਸ ਅੱਡਾ ਰਾਜੋਕੇ ਵਿਖੇ ਸਾਈਕਲਾਂ ਨੂੰ ਪੈਂਚਰ ਲਗਾ ਕੇ ਸਾਰੀ ਉਮਰ ਵਿੱਚ ਇਕੱਠੇ ਕੀਤੇ 1.5 ਲੱਖ ਰੁਪਏ ਉਸ ਦੁਕਾਨਦਾਰ ਦੇ ਵੀ ਲੈ ਗਏ ਨੇ। ਅੱਡਾ ਅਮਰਕੋਟ ਦਾ ਸੁਨਿਆਰਾ ਜਰਨੈਲ ਸਿੰਘ ਆਪਣੇ ਪਰਿਵਾਰ ਸਮੇਤ ਸਦਮੇ ਵਿੱਚ ਏ, ਕਿਉਂਕਿ ਉਸ ਕੋਲੋਂ 350 ਗ੍ਰਾਮ ਸੋਨੇ ਦੇ ਗਹਿਣੇ ਆੜ੍ਹਤੀ ਸੁਖਮਿੰਦਰ ਸਿੰਘ ਲੈ ਗਿਆ ਏ। ਵੱਡੀ ਗਿਣਤੀ ਕਿਸਾਨਾਂ ਨੇ ਆਪਣੀਆਂ ਜ਼ਮੀਨਾਂ ਵੇਚ ਕੇ, ਲਿਮਟਾਂ ਬਣਾ ਕੇ, ਨੌਕਰੀ ਪੇਸ਼ਾ ਲੋਕਾਂ ਨੇ ਤਨਖਾਹਾਂ ਦੇ ਪੈਸੇ ਉਸ ਦੇ ਝਾਂਸੇ ਵਿੱਚ ਆ ਕੇ ਉਸ ਨੂੰ ਵਿਆਜੀ ਦਿੱਤੇ ਹੋਏ ਸਨ। ਪਿੰਡ ਰਾਜੋਕੇ, ਲਾਖਣਾ, ਮੱਦਰ ਮਥਰਾ, ਭਾਗੀ, ਪਲੋਪਤੀ ਆਦਿ ਪਿੰਡਾਂ ਦੇ ਬਹੁਤੇ ਜ਼ਿਮੀਂਦਾਰ ਕਿਸਾਨਾਂ ਦੇ ਪਰਿਵਾਰ ਇਸ ਵਕਤ ਸਦਮੇ ਵਿੱਚ ਨੇ ਤੇ ਕਈਆਂ ਦੇ ਚੁੱਲ੍ਹੇ ਵੀ ਠੰਡੇ ਹੋ ਗਏ ਨੇ। ਉਹਨਾਂ ਦੀ ਚਿੰਤਾ ਹੈ ਕਿ ਪੂਰਾ ਸਾਲ ਉਹ ਕਿੱਥੋਂ ਖਾਣਗੇ ਤੇ ਕਈਆਂ ਨੇ ਆਪਣੇ ਧੀਆਂ ਪੁੱਤਰਾਂ ਦੇ ਵਿਆਹ ਰੱਖੇ ਹੋਏ ਸਨ। ਕਿਸਾਨ, ਦੁਕਾਨਦਾਰ, ਆੜ੍ਹਤੀ ਆਪਣੇ ਆਪ ਨੂੰ ਕੋਸ ਰਹੇ ਨੇ ਤੇ ਦੁਹੱਥੜ ਮਾਰ ਕੇ ਸੁਖਮਿੰਦਰ ਸਿੰਘ ਆੜ੍ਹਤੀ ਨੂੰ ਪਿੱਟਦੇ ਨਜ਼ਰ ਆਏ। ਆਓ ਤੁਹਾਨੂੰ ਲੈ ਚੱਲਦੇ ਹਾਂ ਅਨਾਜ ਮੰਡੀ ਰਾਜੋਕੇ, ਜਿੱਥੇ ਆੜ੍ਹਤੀ ਸੁਖਮਿੰਦਰ ਸਿੰਘ ਦੇ ਆੜ੍ਹਤ ਅੱਗੇ ਲੈਣਦਾਰ ਕਿਸਾਨ, ਆੜ੍ਹਤੀ ਤੇ ਦੁਕਾਨਦਾਰ ਪ੍ਰਦਰਸ਼ਨ ਕਰ ਰਹੇ ਨੇ। ਆਓ ਦੇਖਦੇ ਹਾਂ ਉੱਥੋਂ ਸਿੱਧੀ ਰਿਪੋਰਟ।
ਮੁਰਦਾਬਾਦ! ਆੜ੍ਹਤੀ ਮੁਰਦਾਬਾਦ! ਆੜ੍ਹਤੀ ਮੁਰਦਾਬਾਦ! ਸੁਖਵਿੰਦਰ ਭੁੱਖਾ ਮੁਰਦਾਬਾਦ! ਭੁੱਖਾ ਮੁਰਦਾਬਾਦ!
GROUND REPORTS TV NEWS INDIA ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਪਸ਼ੌਰਾ ਸਿੰਘ ਪੰਨੂ। ਅਸੀਂ ਇਸ ਵਕਤ ਖੜੇ ਹਾਂ ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਇਲਾਕਾ ਰਾਜੋਕੇ ਵਿਖੇ। ਰਾਜੋਕੇ ਦੀ ਅਨਾਜ ਮੰਡੀ ਦੇ ਵਿੱਚ ਖੜੇ ਹਾਂ ਤੇ ਉਸ ਆੜ੍ਹਤੀਏ ਦੀ ਦੁਕਾਨ ਅੱਗੇ ਖੜੇ ਹਾਂ ਜਿੱਥੇ ਵੱਡੀ ਗਿਣਤੀ ਇਕੱਤਰ ਹੋਏ ਨੇ ਲੈਣਦਾਰ ਤੇ ਉਹ ਆੜ੍ਹਤੀਆ ਸੁਖਮਿੰਦਰ ਸਿੰਘ, ਜੋ ਕਿ ਕਰੋੜਾਂ ਰੁਪਏ ਦੀ ਠੱਗੀ ਇਹਨਾਂ ਲੋਕਾਂ ਤੋਂ ਮਾਰ ਕੇ ਲੈ ਗਿਆ ਏ, ਜਿਸ ਦੇ ਵਿੱਚ ਵੱਡੀ ਗਿਣਤੀ ਇਸ ਅਨਾਜ ਮੰਡੀ ਦੇ ਆੜ੍ਹਤੀਏ ਤੇ ਉਸ ਦੇ ਆਪਣੇ ਗਾਹਕ ਤੇ ਹੋਰ ਇੱਥੋਂ ਦੇ ਸਥਾਨਕ ਨਿਵਾਸੀ ਲੋਕ ਸ਼ਾਮਲ ਸਨ, ਜਿਨ੍ਹਾਂ ਤੋਂ ਉਸਨੇ ਇੱਥੇ ਸੁੱਟੀ ਝੋਨੇ ਦੀ ਫਸਲ, ਹੋਰ ਫਸਲਾਂ ਜਿਹੜੀਆਂ ਨੇ ਉਹ ਉਸ ਦੀ ਦੁਕਾਨ ਦੇ ਉੱਤੇ ਕਿਸਾਨਾਂ ਵੱਲੋਂ ਸੁੱਟੀਆਂ ਗਈਆਂ ਸੀ। ਉਸ ਦੇ ਪੈਸੇ ਵੀ ਬਿਨਾਂ ਪੇਮੈਂਟ ਕੀਤਿਆਂ ਜਿਹੜਾ ਵਾ ਉਹ ਆੜ੍ਹਤੀਆ ਇੱਥੋਂ ਦੌੜ ਗਿਆ ਏ ਤੇ ਉਸ ਨੇ ਭਿਣਕ ਤੱਕ ਵੀ ਇਹਨਾਂ ਲੋਕਾਂ ਨੂੰ ਨਹੀਂ ਲੱਗਣ ਦਿੱਤੀ। ਜਾਣਦੇ ਆ ਇਹ ਕੀ ਮਸਲਾ ਏ। ਇਸ ਵਕਤ ਇਹ ਸਾਰੇ ਲੋਕ ਲੈਣਦਾਰ ਜਿਹੜੇ ਆ ਉਹ ਖੜੇ ਨੇ ਉਸ ਸੁਖਮਿੰਦਰ ਸਿੰਘ, ਸੁਖਮਿੰਦਰ ਕਮਿਸ਼ਨ ਏਜੰਟ, ਜਿਸ ਦੇ ਪਿਤਾ ਦਾ ਨਾਮ ਬਲਵੰਤ ਸਿੰਘ ਸੀ ਤੇ ਉਸ ਦੇ ਪਿਤਾ ਦੀ ਤਾਂ ਖੈਰ ਮੌਤ ਹੋ ਚੁੱਕੀ ਆ। ਦੋ ਆੜ੍ਹਤ ਦੇ ਉਹ ਲਾਇਸੈਂਸ ਕਰਦਾ ਸੀ ਤੇ ਇਸ ਵਕਤ ਜਿਹੜਾ ਵਾ ਉਹ ਇਥੋਂ ਫਰਾਰ ਹੋ ਚੁੱਕਾ ਹੈ। ਕਰੋੜਾਂ ਰੁਪਈਏ ਦੀ ਠੱਗੀ ਮਾਰ ਕੇ, ਬੜੇ ਹੀ ਸ਼ਾਤਰ ਤਰੀਕੇ ਦੇ ਨਾਲ ਉਸਨੇ ਠੱਗੀ ਮਾਰੀ ਆ। ਜਾਣਦੇ ਆ ਇਹਨਾਂ ਲੋਕਾਂ ਤੋਂ ਕਿ ਕੀ ਉਹ ਇੱਥੇ ਇਹਨਾਂ ਦੇ ਨਾਲ ਕਿਸ ਤਰ੍ਹਾਂ ਠੱਗੀ ਮਾਰ ਕੇ ਗਿਆ ਤੇ ਕਿੰਨੇ ਕਿੰਨੇ ਪੈਸਿਆਂ ਦੀ ਠੱਗੀ ਮਾਰੀ। ਕੀ ਨਾਂ ਜੀ ਆਪਣਾ?
ਜਸਵੰਤ ਸਿੰਘ।
ਸਰਦਾਰ ਜਸਵੰਤ ਸਿੰਘ ਜੀ, ਕੀ ਆਪਣੇ ਇੱਥੇ ਤੁਸੀਂ ਆੜ੍ਹਤ ਦਾ ਕੰਮ ਕਰਦੇ?
ਅਸੀਂ ਆੜ੍ਹਤ ਦਾ ਕੰਮ ਕਰਦੇ ਜੀ।
ਕੀ ਨਾਂ ਆਪਣੀ ਫਰਮ ਦਾ?
ਜਸਵੰਤ ਸਿੰਘ trading company.
ਤੇ ਇਹ ਜਿਹੜੇ ਮਤਲਬ ਠੱਗੀ ਮਾਰ ਕੇ ਗਿਆ ਸੁਖਮਿੰਦਰ ਸਿੰਘ ਨਾਂ ਦਾ ਆੜ੍ਹਤੀਆ, ਉਹ ਕੀ ਤੁਹਾਡੇ ਨਾਲ ਵੀ ਠੱਗੀ ਮਾਰ ਕੇ ਗਿਆ?
ਸਾਡੇ ਨਾਲ ਵੀ ਠੱਗੀ ਮਾਰ ਕੇ ਗਿਆ ਜੀ 8 ਲੱਖ ਦੀ। ਸਾਨੂੰ ਕਹਿੰਦਾ ਸੀ ਵੀ ਮੈਂ ਪੈਲੀ ਲਈ ਇੱਥੇ ਲਾਖ ਨੇ ਤੇ ਮੈਂ 5 ਕਿੱਲਿਆਂ ਦੀ ਰਜਿਸਟਰੀ ਕਰਾਉਣੀ ਹੈ, ਤੇ ਮੈਂ ਸਾਰੇ ਆੜ੍ਹਤੀਆਂ ਨੂੰ ਪੁੱਛਿਆ ਵੀ ਸਾਨੂੰ ਕੋਈ ਨੂੰ 10 ਲੱਖ, ਕਿਸੇ ਨੂੰ 5 ਲੱਖ, ਕਿਸੇ ਨੂੰ 8 ਲੱਖ, ਕਿਸੇ ਨੂੰ 20 ਲੱਖ, ਜਿਸ ਤਰ੍ਹਾਂ ਇਸ ਤਰ੍ਹਾਂ ਜਿ ਭਰੱਪੀ ਤੌਰ ਤੇ ਹੀ ਅਸੀਂ ਉਹਨਾਂ ਨੂੰ ਪੈਸੇ ਫੜਾਤੇ ਆ। ਅਸੀਂ ਕਿਹਾ ਚੱਲ ਜਾ ਕੇ ਰਜਿਸਟਰੀ ਕਰਾ ਲਾ, ਕੱਲ੍ਹ ਨੂੰ ਸਾਡੇ ਤੋਂ ਖਾਤੇ ਪਾ ਦੀਂ। ਹਾਂ।
ਇਹ ਨੇ ਜੀ, ਇਹ ਇੱਕ ਹੋਰ ਸ਼ਖਸੀਅਤ ਇੱਥੇ ਸਾਡੇ ਨਾਲ ਨੇ ਤੇ ਉਹਨਾਂ ਤੋਂ ਜਾਣਦੇ ਆ ਉਹਨਾਂ ਦਾ ਨਾਮ ਕੀ ਹੈ ਤੇ ਕੀ ਉਹਨਾਂ ਦੇ ਨਾਲ ਠੱਗੀ ਮਾਰੀ ਗਈ ਹੈ। ਕੀ ਨਾਂ ਜੀ ਆਪਣਾ?
ਮੇਰਾ ਨਾਮ ਬਲਦੇਵ ਸਿੰਘ ਹੈ ਜੀ।
ਸਰਦਾਰ ਬਲਦੇਵ ਸਿੰਘ ਜੀ, ਆਪਣੀ ਜਿਹੜੀ ਟ੍ਰੇਡਿੰਗ ਕੰਪਨੀ ਉਹਦਾ ਕੀ ਨਾਂ ਹੈ?
ਭੋਲਾ ਐਂਡ ਬ੍ਰਦਰ।
ਤੇ ਕੀ ਤੁਹਾਡੇ ਨਾਲ ਕੀ ਠੱਗੀ ਮਾਰੀ?
ਸਾਡੇ ਨਾਲ ਇਦਾਂ ਵੀ ਇੱਥੇ ਨਾ ਦੋ ਪਰਚੇਜ਼ਾਂ ਸੀ, ਇੱਕ ਮਾਰਕਫੈੱਡ ਦੀ, ਇੱਕ ਵੇਅਰ ਹਾਊਸ ਦੀ। ਸਾਡੀ ਜਿਹੜੀ ਪਰਚੇਜ਼ ਸੀ ਉਹ ਵੇਅਰ ਹਾਊਸ ਸੀ ਤੇ ਉਹਦੀ ਮਾਰਕਫੈੱਡ ਸੀ। ਮਾਰਕਫੈੱਡ ਦੇ ਪੈਸੇ ਜਿਹੜੇ ਉਹ 5-6 ਦਿਨ ਲੇਟ ਆਏ ਆ ਤੇ ਜਿਹੜੀ ਵੇਅਰ ਹਾਊਸ ਦੇ ਉਹ ਪਹਿਲਾਂ ਆ ਗਏ ਸਾਡੇ। ਉਹ ਕਹਿੰਦਾ ਵੀ ਮੇਰੇ ਇਸ ਤਰ੍ਹਾਂ ਵੀ ਮੇਰੀ ਮੰਗਲਵਾਰ ਰਜਿਸਟਰੀ ਆ ਤੇ ਮੈਨੂੰ ਸੋਮਵਾਰ ਪੈਸੇ ਜ਼ਰੂਰ ਦਿਓ, ਸਾਰੇ ਆੜ੍ਹਤੀਏ ਮੇਰੀ ਮਦਦ ਕਰੋ ਤੇ ਮੇਰਾ ਨਹੀਂ ਤੇ ਬਿਆਨਾ ਮਰ ਜਾਣਾ। ਤੇ ਅਸੀਂ ਸਾਰਿਆਂ ਨੇ 15-15 ਲੱਖ, ਕਿਸੇ ਤੋਂ 20 ਲੱਖ ਮੰਗਦਾ ਸੀ, 10.5 ਲੱਖ ਰੁਪਈਆ ਮੇਰੇ ਕੋਲੋਂ ਲਿਆ ਹੈ ਤੇ ਬਾਕੀ ਕੁੱਲ ਆੜ੍ਹਤੀਆਂ ਕੋਲੋਂ 60-70 ਲੱਖ ਰੁਪਈਆ ਸਾਰਾ ਜਿਹੜਾ ਉਹ ਮਤਲਬ ਸੁਖਮਿੰਦਰ ਸਿੰਘ ਜਿਹੜਾ ਲੈ ਗਿਆ ਵਾ।
ਤੁਹਾਨੂੰ ਉਹਦਾ ਕੋਈ ਪਤਾ ਨਹੀਂ ਲੱਗਾ ਜਾਣ ਲੱਗਿਆ?
ਨਹੀਂ ਜੀ, ਉਹ ਇਦਾਂ ਵਿੱਚ ਹੀ ਸਾਡੇ ਰਿਹਾ, ਇਦਾਂ ਪਤਾ ਨਹੀਂ ਲੱਗਾ ਸਾਨੂੰ ਵੀ ਮਤਲਬ ਉਹ ਇਦਾਂ ਕਰੂਗਾ। ਨਾਲ ਹੀ ਤੇ ਇਕੱਠੇ ਰਹਿੰਦੇ ਹਾਂ ਰੋਜ਼, ਇਸ ਗੱਲ ਦਾ ਸਾਨੂੰ ਥੋੜਾ ਪਤਾ ਸੀ ਵੀ ਉਹ ਏਡਾ ਵੱਡਾ ਧੋਖਾ ਕਰ ਜੂਗਾ।
ਸਾਡੇ ਨਾਲ ਰਾਜੋਕੇ ਅਨਾਜ ਮੰਡੀ ਦੇ ਇੱਕ ਹੋਰ ਆੜ੍ਹਤੀ ਨੇ ਤੇ ਉਹਨਾਂ ਦੇ ਨਾਲ ਵੀ ਉਹ ਵੱਡੀ ਠੱਗੀ ਮਾਰ ਕੇ ਗਿਆ ਹੈ ਸੁਖਮਿੰਦਰ ਸਿੰਘ। ਉਹਨਾਂ ਤੋਂ ਜਾਣਦੇ ਹਾਂ ਕਿ ਉਹਨਾਂ ਦੇ ਨਾਲ ਕਾਹਦੀ ਠੱਗੀ ਹੋਈ ਹੈ। ਕੀ ਨਾਂ ਜੀ ਆਪਣਾ?
ਗੁਰਜੰਟ ਸਿੰਘ ਜੀ।
ਸਰਦਾਰ ਗੁਰਜੰਟ ਸਿੰਘ ਜੀ, ਆਪਣੀ ਫਰਮ ਦਾ ਕੀ ਨਾਂ ਹੈ?
MS commission agent.
ਤੇ ਕੀ ਤੁਹਾਡੇ ਨਾਲ ਕੀ ਠੱਗੀ ਮਾਰੀ ਹੈ ਜੀ?
ਸਰ, ਮੇਰੇ ਨਾਲ ਵੀ ਉਹ ਪੈਸਿਆਂ ਦਾ ਫਰਾਡ ਕਰਕੇ ਭੱਜ ਗਿਆ ਵਾ।
ਕਿੰਨੀ ਕੁ ਰਾਸ਼ੀ ਦਾ ਅਮਾਉਂਟ ਕੀਤਾ?
ਸਰ, ਮੇਰੇ ਕੋਲੋਂ 15 ਲੱਖ ਲੈ ਕੇ ਜਾ ਚੁੱਕਾ ਜੀ।
ਤੇ ਕੋਈ ਉਹਦੀ ਸੰਭਾਵਨਾ, ਕੋਈ ਪਤਾ ਲੱਗਾ ਜੀ?
ਸਰ ਨਹੀਂ, ਹਾਲੇ ਤੱਕ ਉਹਦੀ ਕੋਈ ਸੰਭਾਵਨਾ ਨਹੀਂ। ਕੱਲ ਅਸੀਂ ਐਸਐਸਪੀ ਦੇ ਕੋਲ ਦਰਖਾਸਤ ਦੇ ਕੇ ਆਏ ਆ ਤੇ ਉਹਨਾਂ ਕਿਹਾ ਸੀ ਕਿ ਸੋਮ ਮੰਗਲਵਾਰ ਤੱਕ ਉਹਦਾ ਪਤਾ ਕਰਦੇ ਆ ਕੀ।
ਉਹਨਾਂ ਨੇ ਤੁਹਾਡੀ ਗੱਲ ਸੁਣੀ, ਕੋਈ ਭਰੋਸਾ ਤੁਹਾਨੂੰ?
ਹਾਂਜੀ ਸਰ, ਉਹਨਾਂ ਗੱਲ ਤਾਂ ਬਹੁਤ ਵਧੀਆ ਸੁਣੀ ਉਹਨਾਂ ਨੇ।
ਇਹ ਟੋਟਲ ਤੁਹਾਨੂੰ ਅੰਦਾਜ਼ਾ ਹੋਏਗਾ ਕਿੰਨੀ ਕੁ ਠੱਗੀ ਮਾਰ ਕੇ ਮੰਡੀ ਦੇ ਵਿੱਚੋਂ ਜਿਹੜੀ ਆ ਉਹ ਗਿਆ?
ਸਰ, ਕੋਈ 8-10 ਕਰੋੜ ਦੇ ਵਿੱਚ ਕਰੀਬ ਹੈ ਜੀ।
ਇਸ ਤੋਂ ਇਲਾਵਾ ਸਾਡੇ ਨਾਲ ਕੁਝ ਕਿਸਾਨ ਵੀ ਮੌਜੂਦ ਨੇ ਜੋ ਉਸ ਸੁਖਮਿੰਦਰ ਕਮਿਸ਼ਨ ਏਜੰਟ ਦੇ ਕੋਲ ਆਉਂਦੇ ਸਨ ਤੇ ਭੋਲੇ ਭਾਲੇ ਕਿਸਾਨ ਜਿਨ੍ਹਾਂ ਨੂੰ ਉਸਨੇ ਉਹਨਾਂ ਦੀ ਫਸਲ ਵੀ ਸਰਕਾਰ ਨੂੰ ਵੇਚ ਦਿੱਤੀ ਤੇ ਉਹਨਾਂ ਦੇ ਖਾਤੇ ਵਿੱਚ ਪੈਸੇ ਪਵਾ ਕੇ ਤੇ ਉਹਨਾਂ ਨੂੰ ਲੁੱਟ ਲਿਆ। ਇਸ ਵਕਤ ਬਹੁਤ ਹੀ ਬੁਰੇ ਹਾਲਾਤ ਦੇ ਵਿੱਚ ਉਹ ਕਿਸਾਨ ਇੱਥੇ ਖੜੇ ਨੇ ਤੇ ਲਗਾਤਾਰ ਉਸ ਸੁਖਮਿੰਦਰ ਕਮਿਸ਼ਨ ਏਜੰਟ ਦੀ ਦੁਕਾਨ ਅੱਗੇ ਨਜ਼ਰਾਂ ਗਡਾ ਕੇ ਖੜੇ ਨੇ ਕਿ ਕਦੋਂ ਉਹਨਾਂ ਦੇ ਨਾਲ ਹੋਈ ਠੱਗੀ ਦੇ ਪੈਸੇ ਵਾਪਸ ਆਉਣ। ਉਹਨਾਂ ਤੋਂ ਜਾਣਦੇ, ਕੀ ਨਾਂ ਜੀ ਆਪਣਾ?
ਜਰਨੈਲ ਸਿੰਘ ਜੀ।
ਜਰਨੈਲ ਸਿੰਘ ਜੀ, ਕੀ ਤੁਸੀਂ ਮਤਲਬ ਜਿਹੜੇ ਸੁਖਮਿੰਦਰ ਸਿੰਘ ਸੀ ਉਹਨਾਂ ਦੀ ਦੁਕਾਨ ਤੇ ਆਉਂਦੇ ਸੀ?
ਹਾਂਜੀ ਹਾਂਜੀ, 30 ਸਾਲ ਹੋ ਗਏ ਹਾਈ ਤੋਂ।
ਤੇ ਕਿਹੜਾ ਪਿੰਡ ਆਪਣਾ?
ਰਾਜੋ ਕੇ ਜੀ।
ਇੱਥੇ ਦੇ ਕੀ ਤੁਹਾਡੇ ਨਾਲ ਠੱਗੀ ਕੀ ਮਾਰੀ ਇਹਨਾਂ?
ਸਾਡਾ ਜੀ 13.5 ਲੱਖ ਰੁਪਈਆ, ਸਾਡੀ ਭਤੀਜੀ ਦਾ ਵਿਆਹ ਸੀ, ਉਹਨੇ 1.5 ਲੱਖ ਰੁਪਈਆ ਸਿਰਫ ਦਿੱਤਾ ਏ ਤੇ ਇਸ ਤਰ੍ਹਾਂ ਜਾਂ ਪਰਤੀਆਂ ਤੇ ਦਿੰਦਾ ਰਿਹਾ ਸੌਦੇ ਪੱਤੇ ਲਈ, ਹੋਰ ਕੋਈ ਨਹੀਂ ਉਹਨੇ ਪੈਸਾ ਦਿੱਤਾ ਜੀ।
ਤੇ ਕਿੰਨੀ ਕੁ ਤੁਹਾਡੇ ਨਾਲ ਠੱਗੀ ਮਾਰ ਲਈ ਆ?
ਸਾਡੀ 13.5 ਲੱਖ ਦੀ।
ਤੇ ਇਸ ਤੋਂ ਇਲਾਵਾ ਹੋਰ ਕੁਝ ਕਿਸਾਨ ਨੇ ਜਿਹੜੇ ਉਸ ਦੇ ਗਾਹਕ ਸਨ ਤੇ ਉਹਨਾਂ ਤੋਂ ਜਾਣਦੇ ਹਾਂ ਕੀ ਨਾਂ ਆ ਤੇ ਕਿੰਨੀ ਠੱਗੀ ਮਾਰੀ। ਕੀ ਨਾਂ ਜੀ ਆਪਣਾ?
ਮੇਰਾ ਨਾਮ ਵਰਿੰਦਰ ਸਿੰਘ ਹੈ ਜੀ।
ਵਰਿੰਦਰ ਸਿੰਘ ਜੀ, ਤੁਹਾਡੇ ਨਾਲ ਕੀ ਉਹਨੇ ਠੱਗੀ ਮਾਰੀ ਹੈ?
ਮੇਰੇ ਜੀ ਕੁਛ ਉਹਦਾ ਝੋਨੇ ਦੇ ਪੈਸੇ ਸੀ, ਕੁਛ ਕਣਕ ਦੇ ਪੈਸੇ ਸੀ। ਮੇਰਾ ਕੋਈ ਅਮਾਉਂਟ ਬਣਦਾ ਹੈ 14,70,000 ਰੁਪਇਆ ਟੋਟਲ ਅਮਾਉਂਟ ਬਣਦਾ ਮੇਰਾ, ਜਿਹੜਾ ਉਹ ਮੇਰੇ ਠੱਗੀ ਮਾਰੀ ਮੇਰੇ ਨਾਲ।
ਤੇ ਤੁਸੀਂ ਹੁਣ ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਹਾਂਜੀ, ਕੀਤੀ ਤਾਂ ਹੈ ਜੀ।
ਇਸ ਤੋਂ ਇਲਾਵਾ ਕੁਝ ਹੋਰ ਕਿਸਾਨ ਨੇ, ਉਹਨਾਂ ਤੋਂ ਜਾਣਦੇ ਆ ਕਿ ਉਹਨਾਂ ਦੇ ਨਾਲ ਉਸਨੇ ਕੀ ਕੀ ਠੱਗੀ ਮਾਰੀ। ਕੀ ਨਾਂ ਜੀ ਆਪਣਾ?
ਦਦਾਰ ਸਿੰਘ ਜੀ, ਪਿੰਡ ਲਾਹਣ।
ਤੇ ਦਦਾਰ ਸਿੰਘ ਜੀ, ਤੁਸੀਂ ਵੀ ਉਹਨਾਂ ਦੇ ਗਾਹਕ ਸੀ?
ਹਾਂਜੀ, ਸਾਨੂੰ ਕੋਈ 20 25 ਸਾਲ ਹੋ ਗਏ ਨੇ, 25 ਸਾਲ ਇਹਦੇ ਅਸੀਂ ਗਾਹਕ ਹੈ ਸੁਖਮੰਦਰ ਆੜ੍ਹਤੀਏ ਦੇ। ਅਸੀਂ ਚਾਰ ਪਿਓ ਪੁੱਤ ਆ, ਸਾਡੇ ਚੌਂ ਪਿਓ ਪੁੱਤਾਂ ਦਾ 33 ਲੱਖ ਰੁਪਈਆ ਮਾਰਿਆ ਤੇ ਇੱਥੇ ਝੋਨਾ ਵੀ ਵੇਚਿਆ ਕੁਝ ਪਹਿਲੋਂ ਦਾ ਆਉਣ ਜਾ ਇਹਦੇ ਨਾਲ, ਮਤਲਬ ਪੈਸਾ ਧੇਲਾ ਮਤਲਬ ਇਹਦੇ ਨਾਲ ਕਰ ਲਈਦਾ ਇਹ ਰੱਖ ਲੈਂਦਾ ਸਾਡਾ।
25 ਸਾਲਾਂ ਦਾ ਵਿਸ਼ਵਾਸ ਜਿਹੜਾ ਸੀ ਉਹਦੇ ਤੇ ਤੁਹਾਡਾ ਜਿਹੜਾ ਸੀ 33 ਲੱਖ ਰੁਪਈਆ ਮਾਰਿਆ।
ਹਾਂਜੀ ਹਾਂਜੀ ਹਾਂਜੀ, ਨਾ ਹੁਣ ਝੋਨੇ ਦੇ ਕੁਝ ਪੈਸੇ, ਝੋਨੇ ਦੇ ਆ। ਹਾਂਜੀ, ਝੋਨੇ।
ਕਿੰਨੀ ਜ਼ਮੀਨ ਆਪਣੇ ਕੋਲ ਜੀ?
ਆਪਣੇ ਕੋਲ ਜ਼ਮੀਨ 27 28 ਕਿੱਲੇ ਥਾਂ ਹੈ, 28 ਕਿੱਲੇ ਦਾ 28 ਕਿੱਲੇ।
ਇਹ ਕਿਸਾਨ ਸਨ ਜੀ ਜਿੰਨੇ 28 29 ਏਕੜ ਦੇ ਵਿੱਚ ਕਹਿੰਦੇ ਆ ਕਿ ਅਸੀਂ ਖੇਤੀ ਕਰਦੇ ਸਾਂ ਤੇ 25 ਸਾਲ ਤੋਂ ਸਾਡਾ ਵਿਸ਼ਵਾਸ ਬਣਿਆ ਹੋਇਆ ਸੀ, ਇਸ ਸੁਖਮਿੰਦਰ ਸਿੰਘ ਕਮਿਸ਼ਨ ਏਜੰਟ ਦੇ ਅਸੀਂ ਗਾਹਕ ਸਾਂ ਤੇ ਲੇਕਿਨ ਸਾਨੂੰ ਵੀ ਉਹ ਠੱਗੀ ਮਾਰ ਕੇ ਜਿਹੜਾ ਵਾ ਰਾਤੋਂ ਰਾਤ ਗਾਇਬ ਹੋ ਗਿਆ ਏ।
ਇਸ ਤੋਂ ਇਲਾਵਾ ਇਹ ਸੁਖਮਿੰਦਰ ਕਮਿਸ਼ਨ ਏਜੰਟ, ਜਿਹਨੇ ਦੋ ਲਾਇਸੈਂਸ ਰੱਖੇ ਹੋਏ ਸਨ, ਆਪਣੇ ਪਿਓ ਦੀ ਮੌਤ ਤੋਂ ਬਾਅਦ ਵੀ ਪਿਓ ਦੇ ਨਾਂ ਤੇ ਵੀ ਉਹ ਦੁਕਾਨ ਚਲਾ ਰਿਹਾ ਸੀ। ਉਸ ਵੱਲੋਂ 31,000 ਤੋੜਾ ਜਿਹੜਾ ਵਾ ਝੋਨੇ ਦਾ, ਉਹ ਸਰਕਾਰ ਦਾ ਜਿਹੜਾ ਵਾ, ਮਤਲਬ ਸਰਕਾਰ ਨੂੰ ਵੇਚਿਆ ਕਿਸਾਨਾਂ ਦਾ, ਤੇ 31,000 ਦੀ ਪੇਮੈਂਟ, 31,000 ਤੋੜੇ ਦੀ ਪੇਮੈਂਟ ਜਿਹੜੀ ਆ 2-3 ਕਰੋੜ ਰੁਪਏ ਦੇ ਅੰਦਾਜ਼ਨ ਕਰੀਬ ਕੀਮਤ ਬਣਦੀ ਹੋਏਗੀ, ਉਹ ਵੀ ਕਿਸਾਨਾਂ ਦਾ ਲੈ ਕੇ ਉਹ ਫਰਾਰ ਹੋ ਚੁੱਕਾ ਹੈ। ਇਸ ਤੋਂ ਇਲਾਵਾ ਇਲਾਕੇ ਦੇ ਕੁਝ ਲੋਕਾਂ ਵੱਲੋਂ ਸੋਨਾ ਜਿਹੜਾ ਵਾ ਉਸਨੇ ਆਪਣੇ ਕੋਲ ਰੱਖਿਆ ਹੋਇਆ ਸੀ। ਇਸ ਤਰ੍ਹਾਂ ਹੋਰ ਲੋਕਾਂ ਤੋਂ ਉਧਾਰੀ ਦੀਆਂ ਰਕਮਾਂ ਉਸਨੇ ਲੈ ਕੇ ਲਗਭਗ ਲੋਕਾਂ ਦੇ ਦੱਸਣ ਮੁਤਾਬਕ 25 ਤੋਂ 26 ਕਰੋੜ ਰੁਪਏ ਜੋ ਬਣਦੇ ਨੇ, ਉਹ ਠੱਗੀ ਮਾਰ ਕੇ ਇੱਥੋਂ ਦੌੜ ਚੁੱਕਾ ਹੈ, ਜਿਸ ਦਾ ਅਜੇ ਤੱਕ ਕੋਈ ਵੀ ਪਤਾ ਜਿਹੜਾ ਵਾ ਉਹ ਨਹੀਂ ਲੱਗ ਸਕਿਆ। ਭਾਵੇਂ ਇਹਨਾਂ ਲੋਕਾਂ ਨੇ ਜਾ ਕੇ ਜ਼ਿਲ੍ਹੇ ਦੇ ਐਸਐਸਪੀ ਸ਼੍ਰੀ ਧਰੁਮਨ ਐਚ ਨਿੰਬਲੇ ਦੇ ਪਾਸ ਦਰਖਾਸਤ ਦਿੱਤੀ ਆ, ਜਿਨ੍ਹਾਂ ਵੱਲੋਂ ਹਲਕਾ ਜੀਓ ਡੀਐਸਪੀ ਭਿੱਖੀਵਿੰਡ ਨੂੰ ਇਸ ਦੀ ਜਾਂਚ ਸੌਂਪੀ ਆ, ਪਰ ਲੇਕਿਨ ਇਹ ਤਾਂ ਹੁਣ ਅੱਗੇ ਜਾਂਚ ਤੋਂ ਬਾਅਦ ਪਤਾ ਲੱਗ ਸਕੇਗਾ ਕਿ ਇਹ ਮਾਮਲਾ ਜਿਹੜਾ ਆ ਕਦੋਂ ਪੁਲਿਸ ਇਹਨੂੰ ਹੱਲ ਕਰਦੀ ਆ। ਤੇ ਇਹਨਾਂ ਜਿਹੜੇ ਬਿਲਕੁਲ ਹੀ ਸ਼ਰੀਫ ਲੋਕ ਨੇ, ਕਿਸਾਨ ਨੇ, ਮਿਹਨਤੀ, ਕਿਸੇ ਨੇ ਆਪਣੀ ਲੜਕੀ ਦੇ ਵਿਆਹ ਵਾਸਤੇ ਪੈਸੇ ਖਰਚ ਕਰਨੇ ਸੀ, ਕਿਸੇ ਨੇ ਆਪਣੀ ਜ਼ਮੀਨ ਵੇਚ ਕੇ ਇਸ ਵਿਅਕਤੀ ਨੂੰ ਪੈਸੇ ਦਿੱਤੇ ਸਨ, ਉਹ ਵੀ ਸ਼ਖਸੀਅਤਾਂ ਹੈਗੀਆਂ ਨੇ ਜਿਹੜੇ ਇਸ ਵਿਅਕਤੀ ਦੇ ਝਾਂਸੇ ਵਿੱਚ ਆ ਗਏ, ਕਿਉਂ ਵਿਸ਼ਵਾਸ ਘਾਤ ਕਰਕੇ ਇੱਥੋਂ ਦੌੜ ਚੁੱਕਾ ਆ। ਦੇਖਣਾ ਇਹ ਹੋਵੇਗਾ ਕਿ ਇਹਨਾਂ ਲੋਕਾਂ ਨੂੰ ਪੁਲਿਸ ਕਦੋਂ ਇਨਸਾਫ ਦਿਵਾਉਂਦੀ ਏ, ਇਹ ਤਾਂ ਭਵਿੱਖ ਦੇ ਵਿੱਚ ਲੁਕਿਆ ਹੋਇਆ ਵੱਡਾ ਸਵਾਲ ਹੈ। GROUND REPORTS TV NEWS INDIA ਲਈ ਕੈਮਰਾਮੈਨ ਹਰਵਿੰਦਰ ਸਿੰਘ ਭਾਟੀਆ ਤੇ ਅਮਰਗੌਰ ਸਿੰਘ ਭਗਵਾਨਪੁਰਾ ਦੇ ਨਾਲ ਪਿੰਡ ਰਾਜੋਕੇ ਦੀ ਅਨਾਜ ਮੰਡੀ ਤੋਂ ਪਸ਼ੌਰਾ ਸਿੰਘ ਪੰਨੂ ਦੀ ਰਿਪੋਰਟ।